ਹਾਂਜੀ, ਸਤਿ ਸ੍ਰੀ ਅਕਾਲ ਜੀ। ਇੱਕ ਵੀਡੀਓ ਦੇਖੀ ਹੈ ਵੀਰ ਗਗਨ ਕੋਕਰੀ ਦੀ, ਜਿਹੜੇ ਕਹਿੰਦੇ ਆ ਕਿ ਰਾਜਵੀਰ ਜਵੰਦੇ ਦੇ ਸੰਸਕਾਰ ਤੇ ਗਏ ਸਾਂ ਤੇ ਤਕਰੀਬਨ 150 ਫੋਨ ਚੋਰੀ ਹੋ ਗਏ। ਇਹ ਲੋਕੀ ਕਿੱਥੋਂ ਤੱਕ ਡਿੱਗ ਪਏ ਆ, ਕੋਈ ਸਮਝ ਨਹੀਂ ਆਉਂਦੀ ਕਿ ਇਹੋ ਜਿਹੇ ਲੋਕਾਂ ਨਾਲ ਕੀ ਹੋਣਾ ਚਾਹੀਦਾ ਤੇ ਕੀ ਕਰਨਾ ਚਾਹੀਦਾ। ਤੁਸੀਂ ਕਮ ਸੇ ਕਮ ਕਿਸੇ ਦਾ ਜਵਾਨ ਪੁੱਤ ਮਰ ਗਿਆ, ਉਹਦੇ ਦੁੱਖ 'ਚ ਗਏ ਹੋ, ਦੁੱਖ ਸਾਂਝਾ ਕਰੋ, ਪਰਿਵਾਰ ਨਾਲ ਕਰੋ, ਕਿਸੇ ਹੋਰ ਵੀਰ ਭੈਣ ਨਾਲ ਕਰੋ, ਜਾਂ ਤੁਸੀਂ ਉਹਦਾ ਆਖਰੀ ਵਾਰ ਦਾ ਚਿਹਰਾ ਦੇਖਣ ਗਏ ਹੋ ਤਾਂ ਠੀਕ ਆ। ਤੁਸੀਂ ਇਹੀ ਕੰਮ ਕਰਨ ਗਏ ਹੋ? ਹੋਰ ਤੁਹਾਨੂੰ ਬੱਸ ਅੱਡੇ ਜਾਂ ਹੋਰ ਕੋਈ ਜਗ੍ਹਾ ਨਹੀਂ ਮਿਲਦੀ? ਹੱਦ ਹੋ ਗਈ ਲੋਕਾਂ ਵਾਲੀ, ਕੁਛ ਕਹਿਣ ਲਈ ਬਚਿਆ ਨਹੀਂ। ਸ਼ਰਮ ਕਰੋ ਯਾਰ ਇਹੋ ਜਿਹੇ ਲੋਕ। ਹੋਰ ਬਹੁਤ ਜਗ੍ਹਾ ਤੁਸੀਂ ਉੱਥੇ ਕਰ ਲਓ। ਕਿਸੇ ਦਾ ਜਵਾਨ ਪੁੱਤ ਮਰਿਆ ਹੈ, ਤੁਸੀਂ ਉੱਥੇ ਵੀ ਜਿਵੇਂ ਨੇਤਾ ਰਾਜਨੀਤੀ ਕਰਦੇ ਆ ਜਾ ਕੇ, ਤੁਸੀਂ ਉੱਥੇ ਵੀ ਫੋਨ ਚੋਰੀ ਕਰ ਲਿਆ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਜਵੰਦੇ ਵੀਰ ਦਾ ਸੰਸਕਾਰ ਸੀਗਾ ਤੇ ਬੜਾ ਸੈਡ ਡੇ ਸਾਡੀ ਇੰਡਸਟਰੀ ਲਈ ਲਾ ਲਓ, ਜਿਹੜਾ ਜਿਹੜਾ ਬੰਦਾ ਉਸ ਬੰਦੇ ਨੂੰ ਮਿਲਿਆ ਸੀ ਉਹਦੇ ਲਈ ਲਾ ਲਓ। ਸਾਡੀ ਕੋਈ ਇਹ ਨਹੀਂ ਸੀ ਕਿ ਸਾਡੀ ਕੋਈ ਨਿੱਤ ਦੀ ਯਾਰੀ ਸੀ, ਪਰ ਜਿਹੜਾ ਬੰਦਾ ਜਾਣਦਾ ਵੀ ਨਹੀਂ ਸੀਗਾ ਉਹ ਵੀ ਉੱਥੇ ਸੀ, ਪਰਿਵਾਰ ਦੇ ਨਾਲ ਸੀ। ਪਲੈਨਿੰਗ ਕਰਕੇ ਕਿਵੇਂ ਆਉਂਦੇ ਆ। ਕੱਲ੍ਹ 150 ਤੋਂ ਵੱਧ ਫੋਨ ਚੋਰੀ ਕਰਕੇ ਲੈ ਗਏ ਲੋਕ। ਤੇ ਮੇਰੇ ਨੋਨ ਨੋਨ ਦੇ 2 ਤੋਂ 3 ਲੱਖ ਰੁਪਈਆ। ਮੈਨੂੰ ਇਹ ਲੱਗਦਾ ਕਿ ਜਿਹੜੇ ਬੰਦੇ ਦੱਸ ਹੀ ਨਹੀਂ ਰਹੇ ਗੇ, 50-60 ਲੱਖ ਰੁਪਈਆ ਬਣ ਜਾਣਾ। ਹਰ ਇੱਕ ਦੀ ਜੇਬ, ਹਰ ਇੱਕ ਦੀ ਜੇਬ ਕੱਟ ਕੇ ਲੈ ਗਏ, ਫੋਨ ਲੈ ਗਏ, ਮੇਰਾ ਵੀ ਲੈ ਗਏ, ਜਸਵੀਰ ਜੱਸੀ ਭਾਈ ਦਾ ਵੀ ਲੈ ਗਏ। ਕਈ ਮੇਰੇ ਵੀਰ ਭਰਾ ਕਲਾਕਾਰ ਇੱਦਾਂ ਦੇ ਸੀ ਜਿਹੜੇ ਕਦੇ ਮਿਲੇ ਨਹੀਂ ਸੀ, ਪਰ ਇੱਕ ਉਹ ਬੰਦਾ ਪੋਜ਼ੀਟਿਵਿਟੀ ਦਾ ਸੁਨੇਹਾ ਦਿੰਦਾ ਸੀ, ਤਾਂ ਉੱਥੇ ਸੀ। ਪਿੰਕੀ ਧਾਲੀਵਾਲ ਭਾਈ ਦੇ ਦੋ ਲੈ ਗਏ ਤੇ ਬੌਸ ਮਿਊਜ਼ਿਕ ਡਾਇਰੈਕਟਰ ਉਹਦਾ ਲੈ ਗਏ। ਹੋਰ ਕਿੰਨੇ ਜਾਣੇ ਆ ਜਿਨ੍ਹਾਂ ਦੇ ਫੋਨ ਲੈ ਗਏ ਕੱਲ੍ਹ। ਮੈਂ ਸ਼ੌਕਿੰਗ ਆ ਆਪਣੇ ਲਈ ਵੀ ਇਹੋ ਜਿਹੀ ਜਗ੍ਹਾ ਬੰਦਾ ਪਲੈਨਿੰਗ ਕਰਕੇ ਆਉਂਦੇ ਆ ਵੀ ਅਸੀਂ ਚੋਰੀ ਕਰਨੀ ਆ। ਰੱਬ ਨੇ ਪਤਾ ਨਹੀਂ ਕਿਹੜੀ ਸਜ਼ਾ ਦੇਣੀ ਉਹਨਾਂ ਨੂੰ। ਗੱਲ ਸਾਡੇ ਫੋਨਾਂ ਦੀ ਨਹੀਂ, ਗੱਲ ਥਿੰਕਿੰਗ ਦੀ ਆ ਵੀ ਇੱਦਾਂ ਕਿਵੇਂ ਕਰ ਸਕਦਾ ਯਾਰ ਕੋਈ ਬੰਦਾ। ਸੋਚ ਕੇ ਆਉਂਦੇ ਆ ਮਰਗ ਤੇ ਵੀ ਅਸੀਂ ਚੋਰੀ ਕਰਨੀ ਆ, ਮੇਲੇ ਚੀਜ਼ਾਂ।